ਪੰਜਾਬ ਸਰਕਾਰ ਨੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੇ ਡਾਇਰੈਕਸ਼ਨ ਦੇ ਉੱਤੇ ਇੱਕ ਵੀਡੀਓ 'ਚ ਉਹਨੂੰ ਕਲੀਅਰੈਂਸ ਦੇ ਦਿੱਤੀ ਕਿ ਇਹ ਗੱਲ ਹੋਈ ਕੋਈ ਨਹੀਂ, ਜਿਹੜੀ ਸੈਸ਼ਨ 'ਚ ਰਿਕਾਰਡਿੰਗ ਹੋਈ, ਸੈਸ਼ਨ 'ਚ ਲਫ਼ਜ਼ ਬੋਲੇ ਗਏ, ਇੱਥੇ ਵੀਡੀਓ ਦੀ ਕਲੀਅਰ ਕਰਨ ਦਾ ਕੋਈ ਮਤਲਬ ਨਹੀਂ ਰਹਿ ਗਿਆ। ਕਿ ਅਕਾਲ ਤਖਤ ਦੇ ਜਥੇਦਾਰ ਨੂੰ ਚੈਲੰਜ ਕਰਨਾ, ਉਹਨਾਂ ਕੋਲੋਂ ਹਿਸਾਬ ਮੰਗਣਾ, ਇਹ ਬੜੀ ਮਾੜੀ ਗੱਲ ਆ। ਅੱਜ ਤੇ ਅਖਬਾਰਾਂ ਵਿੱਚ ਵੀ ਆ ਗਿਆ ਕਿ ਸਾਬਕਾ ਜੋ ਜਥੇਦਾਰ ਸਾਡੇ ਹਰਪ੍ਰੀਤ ਜੀ ਨੇ, ਉਹਨਾਂ ਵੀ ਇਹ ਗੱਲ ਕਹਿਤੀ ਹੈ ਕਿ ਜੋ ਤਿੰਨ ਸੌ ਅਠਾਈ ਸਰੂਪਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਦਾ ਜੋ ਸਿਆਸੀ ਲਾਹਾ ਲੈਣਾ ਚਾਹੁੰਦੇ ਨੇ ਲੋਕ, ਉਹਨਾਂ ਕਿਹਾ ਕਿ ਨਾ ਉਹ ਚੋਰੀ ਹੋਏ ਨੇ, ਨਾ ਉੱਥੇ ਕਿਤੇ ਬੇਅਦਬੀ ਹੋਈ ਹੈ। ਦੇ ਆਦੇਸ਼ਾਂ ਤੇ ਸਾਰੇ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ 'ਚ ਵੀ ਬੜਾ ਰੋਸ ਆ। ਇਹ ਸਾਰੇ ਪੰਜਾਬ ਵਿੱਚ ਧਰਨੇ ਦਿੱਤੇ ਗਏ ਕਿ ਜਿਹੜੀ ਸਾਬਕਾ ਮੁੱਖ ਮੰਤਰੀ ਆ ਦਿੱਲੀ ਦੀ, ਆਪੋਜੀਸ਼ਨ ਦੀ ਲੀਡਰ ਆ, ਆਪ ਪਾਰਟੀ ਦੀ ਲੀਡਰ ਆ, ਤੇ ਉਹਨੇ ਗੁਰੂ ਸਾਹਿਬਾਨਾਂ ਦੇ ਖਿਲਾਫ ਬੜੇ ਅਪਸ਼ਬਦ ਬੋਲੇ। ਜਦੋਂ ਦਿੱਲੀ ਦੀ ਬੀਜੇਪੀ ਸਰਕਾਰ ਨੇ ਸ਼ਹੀਦੀ ਦਿਵਸ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਹੋਈ, ਉਹ ਵੀ ਦਿੱਲੀ ਹੋਈ, ਤੇ ਪ੍ਰੋਗਰਾਮ ਬਣਾਇਆ ਉਹਨਾਂ ਨੇ ਕਿ ਉਹਨਾਂ ਨੂੰ ਸੱਚੇ ਸ਼ਰਧਾ ਦੇ ਫੁੱਲ ਇਹੋ ਭੇਂਟ ਕਰਨ ਦਾ ਮੌਕਾ ਕਿ ਸੈਸ਼ਨ ਬੁਲਾ ਕੇ ਉਹਨਾਂ ਦੀ ਗੱਲ ਕੀਤੀ ਜਾਏ ਤੇ ਸਨਮਾਨ ਦੇ ਸ਼ਬਦ ਬੋਲੇ ਜਾਣ। ਜਦੋਂ ਸੈਸ਼ਨ ਸ਼ੁਰੂ ਹੋਇਆ ਤੇ ਆਤਿਸ਼ੀ ਨੇ, ਜਿਹੜੀ ਸਾਬਕਾ ਮੁੱਖ ਮੰਤਰੀ ਆਪ ਦੀ ਹੈ, ਉਹਨੇ ਉੱਥੇ ਅਪਸ਼ਬਦ ਸਾਡੇ ਗੁਰੂਆਂ ਦੇ ਖਿਲਾਫ ਬੋਲੇ ਤੇ ਉੱਤੇ ਕਾਰਵਾਈ ਕਰਾਉਣ ਲਈ ਕਿ ਉੱਤੇ ਐਫ ਆਈ ਆਰ ਦਰਜ ਹੋਏ, ਉਹਨੂੰ ਅਰੈਸਟ ਕੀਤਾ ਜਾਏ, ਤੇ ਪਿਛਲੇ ਦਿਨੀ ਧਰਨੇ ਦਿੱਤੇ ਗਏ ਸਾਰੇ ਪੰਜਾਬ 'ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਆਦੇਸ਼ਾਂ ਤੇ। ਉਸ ਤੋਂ ਬਾਅਦ ਧਰਨਿਆਂ ਤੋਂ ਪੰਜਾਬ ਸਰਕਾਰ ਨੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੇ ਡਾਇਰੈਕਸ਼ਨ ਦੇ ਉੱਤੇ ਇੱਕ ਵੀਡੀਓ 'ਚ ਉਹਨੂੰ ਕਲੀਅਰੈਂਸ ਦੇ ਦਿੱਤੀ ਕਿ ਇਹ ਗੱਲ ਹੋਈ ਕੋਈ ਨਹੀਂ, ਜਿਹੜੀ ਸੈਸ਼ਨ 'ਚ ਰਿਕਾਰਡਿੰਗ ਹੋਈ, ਸੈਸ਼ਨ 'ਚ ਲਫ਼ਜ਼ ਬੋਲੇ ਗਏ, ਇੱਥੇ ਵੀਡੀਓ ਦੀ ਕਲੀਅਰ ਕਰਨ ਦਾ ਕੋਈ ਮਤਲਬ ਨਹੀਂ ਰਹਿ ਗਿਆ। ਤੇ ਇਸ ਕਰਕੇ ਰੋਸ ਵਜੋਂ ਦੁਬਾਰਾ ਕਿ ਮਾਨ ਸਾਹਿਬ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਚੈਲੰਜ ਕਰ ਰਹੇ ਨੇ ਹਰ ਗੱਲ ਤੇ, ਤੇ ਜੋ ਸਾਬਕਾ ਮੁੱਖ ਮੰਤਰੀ ਦਿੱਲੀ ਦੀ ਹੈ, ਉਹ 'ਤੇ ਵੀ ਕੋ- ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਦੁਬਾਰਾ ਅੱਜ ਰੋਸ ਵਜੋਂ ਧਰਨਾ ਦਿੱਤਾ ਗਿਆ ਗੁਰਦਾਸਪੁਰ ਵਿੱਚ। ਜਿੰਨੀ ਦੇਰ ਇਹਨਾਂ ਲੋਕਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਜਿੰਨੀ ਦੇਰ ਸਜ਼ਾਵਾਂ ਨਹੀਂ ਮਿਲਦੀਆਂ ਇਹਨਾਂ ਨੂੰ, ਉਨੀ ਦੇਰ ਜਦੋਂ ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਆਦੇਸ਼ ਆਏਗਾ, ਇਦਾਂ ਹੀ ਧਰਨੇ ਦਿੱਤੇ ਜਾਣਗੇ। ਅੱਜ ਜਿਹੜਾ ਮੇਨ ਪ੍ਰੋਗਰਾਮ ਆ, ਇਸੇ ਰੋਸ ਵਜੋਂ ਡੀਸੀ ਸਾਹਿਬ ਨੂੰ ਦੁਬਾਰਾ ਇੱਕ ਮੰਗ ਪੱਤਰ ਦੇਣਾ ਕਿ ਉਹਨੂੰ ਅਰੈਸਟ ਕੀਤਾ ਜਾਏ, ਆਤਿਸ਼ੀ ਨੂੰ, ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ। ਔਰ ਭਗਵੰਤ ਮਾਨ ਜੀ ਵੀ ਜਿਹੜੀਆਂ ਗੱਲਾਂ ਕਰਦੇ ਨੇ, ਉਹਨੂੰ ਵੀ ਰੋਕਣ ਦਾ ਯਤਨ ਕਰਨਾ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਚੈਲੰਜ ਕਰਨਾ, ਉਹਨਾਂ ਕੋਲੋਂ ਹਿਸਾਬ ਮੰਗਣਾ, ਇਹ ਬੜੀ ਮਾੜੀ ਗੱਲ ਆ। ਅੱਜ ਤੇ ਅਖਬਾਰਾਂ ਵਿੱਚ ਵੀ ਆ ਗਿਆ ਕਿ ਸਾਬਕਾ ਜੋ ਜਥੇਦਾਰ ਸਾਡੇ ਹਰਪ੍ਰੀਤ ਜੀ ਨੇ, ਉਹਨਾਂ ਵੀ ਇਹ ਗੱਲ ਕਹਿਤੀ ਹੈ ਕਿ ਜੋ ਤਿੰਨ ਸੌ ਅਠਾਈ ਸਰੂਪਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਦਾ ਜੋ ਸਿਆਸੀ ਲਾਹਾ ਲੈਣਾ ਚਾਹੁੰਦੇ ਨੇ ਲੋਕ, ਉਹਨਾਂ ਕਿਹਾ ਕਿ ਨਾ ਉਹ ਚੋਰੀ ਹੋਏ ਨੇ, ਨਾ ਉੱਥੇ ਕਿਤੇ ਬੇਅਦਬੀ ਹੋਈ ਹੈ। ਗੱਲ ਭੇਟਾ ਦੀ ਹੈ, ਟਰਸਟ ਵਿੱਚ ਜਿਹੜੇ ਇਹਨਾਂ ਨੇ ਪੈਸੇ ਜਮ੍ਹਾਂ ਕਰਾਉਣੇ ਸੀ ਮੁਲਾਜ਼ਮਾਂ ਨੇ, ਉਹ ਨਹੀਂ ਕਰਾਏ ਗਏ। ਤੇ ਜਿਹੜੇ ਬੰਦੇ ਸਾਡੇ ਖਿਲਾਫ ਬੋਲਦੇ ਜੀ, ਅੱਜ ਉਹ ਵੀ ਗੱਲ ਕਰਨ ਲੱਗ ਪਏ ਨੇ, ਤੇ ਫਿਰ ਆਪ ਦੇ ਆਗੂ ਨੂੰ ਵੀ ਚਾਹੀਦਾ ਕਿ ਗੱਲ ਸਹੀ ਕਰਨ।